ਪੰਥਕ ਹਲਕਿਆਂ ਨਾਲ ਸੰਬੰਧਿਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। Balwant Singh Rajoana ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਗਾਇਆ ਜਾਣਾ ਚਾਹੀਦਾ ਹੈ, ਇਸ ਗੱਲ ਦੀ ਚਰਚਾ ਹੋਈ ਹੈ। ਇਸ ਦੇ ਬਾਰੇ ਵੀ ਦੱਸਾਂਗੇ ਕਿ ਚਰਚਾ ਕਿੱਥੇ ਹੋਈ ਹੈ, ਕਿਵੇਂ ਹੋਈ ਹੈ ਤੇ ਕੌਣ ਦਿਲਚਸਪੀ ਲੈ ਰਿਹਾ ਹੈ ਇਸ ਮਾਮਲੇ ਵਿੱਚ ਕਿ ਅਕਾਲ ਤਖਤ ਸਾਹਿਬ ਦੇ ਪੱਕੇ ਤੌਰ ਦੇ ਉੱਤੇ ਰੈਗੂਲਰ ਜਥੇਦਾਰ Balwant Singh Rajoana ਹੋਣੇ ਚਾਹੀਦੇ ਨੇ। ਔਰ ਇਤਿਹਾਸ ਦੇ ਪੰਨੇ ਫਰੋਲੀਏ ਤੇ ਇਸ ਤੋਂ ਪਹਿਲਾਂ ਇੱਕ ਦਫਾ ਅਜਿਹੀ ਉਦਾਹਰਨ ਮਿਲਦੀ ਹੈ ਸਾਨੂੰ, ਜਦੋਂ ਜੇਲ੍ਹ ਵਿੱਚ ਸਨ bhai ranjit singh, ਜਿਹੜੇ ਕਿ ਨਿਰੰਕਾਰੀ ਕਾਂਡ ਦਾ ਬਦਲਾ ਲੈਂਦੇ ਨੇ। ਜੂਨ ਉੱਨੀ ਸੌ ਨੱਬੇ ਨੂੰ ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ ਸੀ ਜਦੋਂ ਉਹ ਜੇਲ੍ਹ ਦੇ ਵਿੱਚ ਸਨ। ਹਾਲਾਂਕਿ ਇਤਿਹਾਸ ਦੇ ਉਹ ਪੰਨਿਆਂ ਤੋਂ ਬਾਅਦ ਇੱਕ ਵਾਰੀ ਫਿਰ ਕੀ ਦੁਹਰਾਇਆ ਜਾਏਗਾ ਇਤਿਹਾਸ, Balwant Singh Rajoana ਨੂੰ ਹਾਲੇ ਤੱਕ ਰਿਹਾਈ ਨਹੀਂ ਮਿਲੀ ਔਰ ਵੱਖੋ ਵੱਖਰੀਆਂ ਅਦਾਲਤਾਂ ਦੇ ਵਿੱਚ ਅਪੀਲਾਂ ਹੁਣ ਤੱਕ ਹੋ ਚੁੱਕੀਆਂ ਨੇ। ਹਾਲੇ ਪਿਛਲੇ ਹੀ ਦਿਨਾਂ ਦੇ ਵਿੱਚ ਵਕੀਲਾਂ ਦੇ ਵਫਦ ਦੇ ਨਾਲ ਵਿਚਾਰ ਗੋਸ਼ਟੀ ਕਰਦਿਆਂ ਹੋਇਆਂ ਐਸਜੀਪੀਸੀ ਨੇ ਵੀ ਫੈਸਲਾ ਲਿਆ ਸੀ ਕਿ ਜੋ Balwant Singh Rajoana ਨੇ ਅਪੀਲ ਦਾਇਰ ਕੀਤੀ ਸੀ ਉਸ ਨੂੰ ਵਾਪਸ ਨਹੀਂ ਲਿਆ ਜਾਏਗਾ। ਹਾਲਾਂਕਿ ਉਸ ਨੂੰ ਵਕੀਲਾਂ ਦੇ ਇੱਕ ਵਫਦ ਦੇ ਨਾਲ, ਜਿਸ ਵਿੱਚ ਸਿੱਖ ਭਾਈਚਾਰੇ ਨਾਲ ਸੰਬੰਧਿਤ ਵੀ ਵਕੀਲ ਹੋਣਗੇ ਤੇ ਹੋਰ ਤਜਰਬੇਕਾਰ ਵਕੀਲ ਹੋਣਗੇ, ਉਹਨਾਂ ਦਾ ਇੱਕ ਵਫਦ ਹੈ ਜਿਹੜਾ ਉਹ ਬਲ- ਭਾਈ Balwant Singh Rajoana ਦੇ ਕੇਸ ਦੀ ਪੈਰਵਾਈ ਕਰੇਗਾ ਔਰ ਐਸਜੀਪੀਸੀ ਇਸ ਮਾਮਲੇ ਦੇ ਵਿੱਚ ਪਹਿਰਾ ਦੇਵੇਗੀ, ਸਹਿਯੋਗ ਕਰੇਗੀ ਜਿੱਥੇ ਜਿੱਥੇ ਜ਼ਰੂਰਤ ਹੋਵੇਗੀ। ਔਰ Balwant Singh Rajoana ਜਦੋਂ ਆਪਣੇ ਭਰਾ ਦੇ ਭੋਗ ਦੇ ਉੱਤੇ ਆਉਂਦੇ ਨੇ, ਤਿੰਨ ਘੰਟਿਆਂ ਦੀ ਪੈਰੋਲ ਮਿਲੀ ਸੀ ਤੇ ਉਦੋਂ ਵੀ ਉਹਨਾਂ ਨੇ ਜਿਹੜਾ ਦਿੱਤਾ ਭਾਸ਼ਣ ਸੀ ਬੜਾ ਅਹਿਮ ਸੀ। ਉਸ ਵਿੱਚ ਉਹਨਾਂ ਨੇ ਕੀ ਆਖਿਆ ਸੀ ਉਹ ਵੀ ਗੱਲ ਸਾਂਝੀ ਕਰਾਂਗੇ। ਪਰ ਇੱਥੇ ਇੱਕ ਵੱਡੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਹੁਣ ਦੱਸਦੇ ਹਾਂ ਕਿ Balwant Singh Rajoana ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤ ਕੀਤੇ ਜਾਣ ਨੂੰ ਲੈ ਕੇ ਚਰਚਾ ਕਿੱਥੇ ਹੋਈ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੀ ਇੱਕ ਬੈਠਕ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ, ਜਿੱਥੇ ਵਿੱਚ ਇਸ ਗੱਲ ਦੇ ਉੱਤੇ ਵੀ, ਮੁੱਦੇ ਉੱਤੇ ਵੀ ਚਰਚਾ ਹੋਈ ਕਿ Balwant Singh Rajoana ਨੂੰ ਅਕਾਲ ਤਖਤ ਸਾਹਿਬ ਦਾ ਪੱਕੇ ਤੌਰ ਦੇ ਉੱਤੇ ਜਥੇਦਾਰ ਨਿਯੁਕਤ ਕੀਤਾ ਜਾਣਾ ਚਾਹੀਦਾ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਦੇ ਵਿੱਚ ਜੇਕਰ ਫੈਸਲਾ ਲੈਂਦੀ ਹੈ, ਕਿਉਂਕਿ ਜਥੇਦਾਰੀ ਜਿਹੜੀ ਨਿਯੁਕਤੀ ਹੈ ਉਹ ਐਸਜੀਪੀਸੀ ਦੇ ਹੱਥ ਵਿੱਚ ਹੈ। ਹੁਣ ਤੱਕ ਦੇ ਲਏ ਗਏ ਫੈਸਲਿਆਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੈਅ ਕਰਨਾ ਹੁੰਦਾ ਹੈ ਕਿ ਜਥੇਦਾਰ ਲਾਉਣਾ ਜਾਂ ਨਿਯੁਕਤ ਕਰਨਾ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਲਏ ਗਏ ਫੈਸਲੇ ਵੀ ਕਈ ਸਮੇਂ ਦੇ ਵਿੱਚ ਵਿਵਾਦ ਦੇ ਵਿੱਚ ਬਣੇ ਹੋਏ ਨੇ। ਹਾਲਾਂਕਿ ਮੌਜੂਦਾ ਸਮੇਂ ਦੇ ਵਿੱਚ ਕਾਰਜਕਾਰੀ ਜਥੇਦਾਰ ਦੇ ਤੌਰ ਦੇ ਉੱਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਜਦੋਂ ਦਾ ਨਿਯੁਕਤ ਕੀਤਾ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਵੱਖੋ ਵੱਖਰੀਆਂ ਸੁਰਾਂ ਦੇਖਣ ਨੂੰ ਸੁਣਨ ਨੂੰ ਮਿਲੀਆਂ ਨੇ। ਪਰ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ ਇਹ ਤੈਅ ਹੋ ਰਿਹਾ ਹੈ ਕਿ Balwant Singh Rajoana ਨੂੰ ਜਥੇਦਾਰ ਨਿਯੁਕਤ ਕੀਤਾ ਜਾਣਾ ਚਾਹੀਦਾ, ਤੇ ਇਹ ਫੈਸਲਾ ਜੇਕਰ ਲੈ ਲਿਆ ਜਾਂਦਾ ਹੈ, ਅੰਤਿਮ ਸ਼ੋਹਾਂ ਦੇ ਦਿੱਤੀਆਂ ਜਾਂਦੀਆਂ ਨੇ, ਐਸਜੀਪੀਸੀ ਵੱਲੋਂ ਪ੍ਰਵਾਨਗੀ ਦੇ ਦਿੱਤੀ ਜਾਂਦੀ ਹੈ, ਤਾਂ ਕੀ ਰਿਹਾ ਕਰਵਾਉਣ ਦੇ ਲਈ Balwant Singh Rajoana ਨੂੰ ਇਹ ਕਦਮ ਚੁੱਕਣਾ ਪੈ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ? ਹਾਲਾਂਕਿ ਇਸ ਤੋਂ ਪਹਿਲਾਂ ਇੱਕ ਦਫਾ ਜਦੋਂ aam aadmi party ਦੀ ਸਰਕਾਰ ਬਣੀ ਸੀ ਤਾਂ ਥੋੜੇ ਹੀ ਸਮੇਂ ਬਾਅਦ ਛੇ ਮਹੀਨਿਆਂ ਦੇ ਅੰਦਰ ਅੰਦਰ ਇੱਕ ਜ਼ਿਮਨੀ ਚੋਣ ਸੰਗਰੂਰ ਦੀ ਹੋਈ, ਤਾਂ ਉਦੋਂ ਜਿਹੜੀ ਹੈ aam aadmi party ਦੀ ਵੀ ਹਾਰ ਹੋਈ ਸੀ, ਸਿਮਰਨਜੀਤ ਸਿੰਘ ਮਾਨ ਉੱਥੋਂ ਐਮਪੀ ਬਣ ਗਏ ਸਨ, ਪਰ ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਕੌਣ ਸੀ? Balwant Singh Rajoana ਦੇ ਜਿਹੜੇ ਭੈਣ ਨੇ ਕਮਲਦੀਪ ਕੌਰ, ਉਹਨਾਂ ਨੂੰ ਚੋਣ ਲੜਾਈ ਗਈ ਸੀ ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਦੋਂ ਉਭਾਰਿਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਪਰ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਸਫਲਤਾ ਉਦੋਂ ਵੀ ਨਹੀਂ ਸੀ ਲੱਗੀ। ਹਾਲਾਂਕਿ ਕਾਫੀ ਉਮੀਦਵਾਰਾਂ ਦੇ ਵਜੋਂ ਪਛੜ ਗਏ ਸਨ Balwant Singh Rajoana ਦੇ ਭੈਣ ਕਮਲਦੀਪ ਕੌਰ। ਪਰ ਹੁਣ ਜਦੋਂ ਜਥੇਦਾਰ ਨਿਯੁਕਤ ਕੀਤੇ ਜਾਣ ਦੀ ਚਰਚਾ ਛੇੜ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ, ਤਾਂ ਕੀ ਕੇਂਦਰ ਸਰਕਾਰ ਦੇ ਉੱਤੇ ਇੱਕ ਤਰ੍ਹਾਂ ਦਾ ਦਬਾਅ ਪਾਇਆ ਜਾਣਾ ਸ਼ੁਰੂ ਕਰ ਦਿੱਤਾ ਗਿਆ? ਕਿਉਂਕਿ ਅਕਾਲ ਤਖਤ ਸਾਹਿਬ ਇੱਕ ਦੁਨਿਆਵੀ ਅਦਾਲਤਾਂ ਤੋਂ ਵੀ ਸਿੱਖ ਭਾਈਚਾਰੇ ਦੇ ਅੰਦਰ ਇੱਕ ਸਰਵ ਉੱਚ ਅਦਾਲਤ ਮੰਨੀ ਜਾਂਦੀ ਹੈ ਤੇ ਸਰਵ ਉੱਚ ਅਦਾਲਤ ਦੇ ਜਿਹੜੇ ਮੁਖੀ ਹੁੰਦੇ ਨੇ ਜਾਂ ਜਥੇਦਾਰੀ ਜਿਨ੍ਹਾਂ ਦੇ ਕੋਲ ਹੁੰਦੀ ਹੈ, ਤਾਂ ਉਹਨਾਂ ਦਾ ਸਤਿਕਾਰ ਹੈ ਫਿਰ ਉਸ ਪਦਵੀ ਦੇ ਕਰਕੇ ਹੋਰ ਉੱਚਾ ਹੋ ਜਾਂਦਾ ਹੈ। ਇਸੇ ਕਰਕੇ ਹੋ ਸਕਦਾ ਹੈ ਕਿ ਕੇਂਦਰ ਸਰਕਾਰ ਵੱਲੋਂ ਪਹਿਲਾਂ ਭਰੋਸਾ ਵੀ ਦਿੱਤਾ ਗਿਆ, ਇੱਥੋਂ ਤੱਕ ਕਿ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਸੈਸ਼ਨ ਦੇ ਦੌਰਾਨ ਵੀ ਕਹਿ ਚੁੱਕੇ ਸਨ ਕਿ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਪਰ ਉਸ ਤੋਂ ਬਾਅਦ ਕਈ ਚੋਣਾਂ ਗੁਜ਼ਰ ਗਈਆਂ ਸੂਬਿਆਂ ਦੀਆਂ, ਸੈਂਟਰ ਦੇ ਵਿੱਚ ਸਰਕਾਰ ਮੁੜ ਤੋਂ ਭਾਜਪਾ ਦੀ ਆ ਗਈ ਹੈ ਔਰ ਹਾਲੇ ਤੱਕ ਵੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਫੈਸਲਾ ਨਹੀਂ ਲਿਆ ਗਿਆ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਨਾਲੋਂ ਗੱਠਜੋੜ ਵੀ ਟੁੱਟਿਆ ਹੋਇਆ ਹੈ। ਹਾਲਾਂਕਿ ਜਦੋਂ ਗੱਠਜੋੜ ਸੀ ਉਦੋਂ ਵੀ ਕਈ ਵਾਰਾਂ ਗੱਲ ਚੱਲੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਔਰ ਇਸ ਮਾਮਲੇ ਦੇ ਵਿੱਚ ਜਦੋਂ ਦਾ ਭਾਜਪਾ ਨਾਲੋਂ ਗੱਠਜੋੜ ਟੁੱਟਿਆ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਧੜੱਲੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਐਮਪੀ ਨੇ ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਭਾਸ਼ਣ ਕਈ ਦਿੱਤੇ ਨੇ। ਬੰਦੀ ਸਿੰਘਾਂ ਦੀ ਰਿਹਾਈ ਕਿਉਂ ਜ਼ਰੂਰੀ ਹੈ? ਕਿਉਂਕਿ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਔਰ Balwant Singh Rajoana ਨੂੰ ਵੀ ਤੀਹ ਸਾਲ ਹੋ ਚੁੱਕੇ ਨੇ ਜੇਲ੍ਹ ਦੇ ਅੰਦਰ, ਔਰ ਜਦੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਣੀ ਸੀ ਤੇ ਉਸ ਵਕਤ ਕਿਵੇਂ ਇੱਕ ਵਿਰੋਧ ਖੜਾ ਹੋਇਆ ਸੀ ਜਿਸ ਦੇ ਚੱਲਦਿਆਂ ਫੈਸਲਾ ਬਦਲਣਾ ਪੈ ਗਿਆ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ Balwant Singh Rajoana ਦਾ ਸਟੈਂਡ ਕੀ ਹੋਵੇਗਾ? ਕੀ ਉਹਨਾਂ ਦੀ ਪਹਿਲਾਂ ਆਪਸੀ ਸਹਿਮਤੀ ਹੋ ਚੁੱਕੀ ਹੈ? ਕਿ ਉਹ ਹਾਮੀ ਭਰ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਤਾਂ ਇਹ ਫੈਸਲਾ ਲਿਆ ਜਾ ਰਿਹਾ ਹੈ? ਔਰ ਇਹ ਫੈਸਲਾ ਲਾਗੂ ਕਦੋਂ ਹੁੰਦਾ ਹੈ? ਸ਼੍ਰੋਮਣੀ ਅਕਾਲੀ ਦਲ ਜਾਂ ਐਸਜੀਪੀਸੀ ਤਾਂ ਆਪਸ ਵਿੱਚ ਸਹਿਮਤੀ ਦੇ ਨਾਲ ਇਹ ਫੈਸਲਾ ਲੈ ਲੈਣਗੇ। ਹੋ ਸਕਦਾ ਹੈ Balwant Singh Rajoana ਨੂੰ ਵੀ ਇਹ ਫੈਸਲਾ ਪ੍ਰਵਾਨ ਹੋਵੇ, ਕਿਉਂਕਿ ਪਹਿਲਾਂ ਹੋਈ ਹੋਈ ਗੱਲ ਹੋਵੇਗੀ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਉਹਨਾਂ ਕੋਲ ਪ੍ਰਪੋਜ਼ਲ ਰੱਖੀ ਜਾਵੇ। ਪਰ ਚਰਚਾ ਜ਼ੋਰਾਂ ਦੇ ਉੱਤੇ ਚੱਲ ਰਹੀ ਹੈ ਕਿ Balwant Singh Rajoana ਦੀ ਰਿਹਾਈ ਹੈ ਜਿਹੜੀ ਉਹ ਕਰਵਾਉਣ ਦੇ ਲਈ ਜਿੱਥੇ ਕੇਂਦਰ ਕੋਲ ਜਾਂ ਬਾਕੀ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਕਰਵਾਉਣ ਦੇ ਲਈ ਅਪੀਲਾਂ ਹੁਣ ਤੱਕ ਦਲੀਲਾਂ ਦਿੱਤੀਆਂ ਜਾ ਚੁੱਕੀਆਂ ਨੇ, ਪਰ ਕੇਂਦਰ ਸਰਕਾਰ ਦੇ ਵੱਲੋਂ ਕੋਈ ਹਾਂ ਪੱਖੀ ਹੁੰਗਾਰਾ ਹੁਣ ਤੱਕ ਨਹੀਂ ਭਰਿਆ ਗਿਆ। ਜੇਕਰ ਇਹ ਕਦਮ ਚੁੱਕਿਆ ਜਾਂਦਾ ਹੈ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਪੱਕੇ ਤੌਰ ਤੇ ਜਥੇਦਾਰ ਬਣਾ ਦਿੱਤਾ ਜਾਂਦਾ ਹੈ Balwant Singh Rajoana ਨੂੰ, ਤੇ ਹੋ ਸਕਦਾ ਹੈ ਕੇਂਦਰ ਸਰਕਾਰ ਇਸ ਮਾਮਲੇ ਦੇ ਉੱਤੇ ਫਿਰ ਕਿਸੇ ਹੋਰ ਢੰਗ ਦੇ ਨਾਲ ਜਾਂ ਹੋਰ ਸੋਚ ਦੇ ਵਿੱਚ ਵਿਚਾਰ ਕਰੇ। ਕੇਂਦਰ ਸਰਕਾਰ ਦੇ ਉੱਤੇ ਦਬਾਅ ਵੀ ਬਣ ਸਕਦਾ ਇਸ ਗੱਲ ਦਾ। ਪਰ ਇਸ ਮਾਮਲੇ ਦੇ ਵਿੱਚ ਦੇਖਦੇ ਆ ਫੈਸਲਾ ਕਦੋਂ ਲਿਆ ਜਾਂਦਾ ਹੈ ਔਰ ਕੀ ਸੰਗਤ ਪ੍ਰਵਾਨ ਕਰੇਗੀ ਇਸ ਫੈਸਲੇ ਨੂੰ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਮਾਮਲੇ ਦੇ ਵਿੱਚ ਪਹਿਲਾਂ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ Balwant Singh Rajoana ਆਏ ਸਨ ਆਪਣੇ ਭਰਾ ਕੁਲਵੰਤ ਸਿੰਘ ਦੇ ਭੋਗ ਦੇ ਉੱਤੇ। ਵੀਹ ਸੌ ਚੌਵੀ ਦਾ ਸਮਾਂ ਸੀ, ਨਵੰਬਰ ਦਾ ਮਹੀਨਾ ਸੀ, ਤਾਂ ਉਦੋਂ ਨੇ ਉਹਨਾਂ ਨੇ ਭਾਸ਼ਣ ਵੀ ਦਿੱਤਾ ਸੀ। ਆਪਣੀ ਸਜ਼ਾ ਬਾਰੇ ਬੋਲਦਿਆਂ ਹੋਇਆਂ ਕਿਹਾ ਸੀ ਕਿ ਜਦੋਂ ਮੈਨੂੰ ਅਦਾਲਤ ਵਿੱਚ ਪੁੱਛਿਆ ਗਿਆ ਕਿ ਤੁਸੀਂ ਇਸ ਵਿੱਚ ਸ਼ਾਮਲ ਸੀ, ਮੈਂ ਕਿਹਾ ਸੀ ਜੀ ਹਾਂਜੀ ਸੀ। ਸੈਸ਼ਨ ਕੋਰਟ ਵਿੱਚ ਬਾਰਾਂ ਸਾਲ ਕੇਸ ਚੱਲਿਆ ਤੇ ਸੱਚ ਬੋਲ ਕੇ ਫੈਸਲੇ ਦਾ ਇੰਤਜ਼ਾਰ ਕਰਦਾ ਰਿਹਾ। ਉਹਨਾਂ ਨੇ ਅੱਗੇ ਕਿਹਾ ਕਿ ਬਾਰਾਂ ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ, ਕਿਹਾ ਮੌਤ ਦੀ ਸਜ਼ਾ। ਮੈਂ ਉਸ ਵੇਲੇ ਅਦਾਲਤ ਵਿੱਚ ਕਹਿ ਦਿੱਤਾ ਮੈਨੂੰ ਮਨਜ਼ੂਰ ਹੈ ਤੇ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ। ਹਾਈ ਕੋਰਟ ਨੇ ਵੀ ਸਜ਼ਾ ਦੀ ਤਸਦੀਕ ਕੀਤੀ। ਮੇਰੇ ਡੈਥ ਵਾਰੰਟ ਆਏ, ਪਰ ਸਮੁੱਚੇ ਖਾਲਸਾ ਪੰਥ ਨੇ ਝੰਡਾ ਲਹਿਰਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ, ਪਰ ਸਾਡੇ ਹਾਲਾਤ ਵਿੱਚ ਕੋਈ ਫਰਕ ਨਹੀਂ ਆਇਆ। ਸਾਡੀ ਫਾਂਸੀ ਦੀ ਸਜ਼ਾ ਚੱਕੀ ਦੇ ਹਾਲਾਤ ਨਹੀਂ ਬਦਲੇ। ਅੱਜ ਵੀ ਮੈਂ ਅਠਾਰਾਂ ਸਾਲ ਤੋਂ ਫਾਂਸੀ ਦੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦੀ ਉਡੀਕ ਕਰ ਰਿਹਾ। ਇਹ ਬੇਇਨਸਾਫੀ ਹੈ, ਉਹ ਮਿੱਥ ਕੇ ਕਰ ਰਹੇ ਨੇ। ਇਹ ਭਾਸ਼ਣ ਦਿੱਤਾ ਸੀ balwant singh rajoana ਨੇ ਆਪਣੇ ਭਰਾ ਦੇ ਭੋਗ ਦੇ ਉੱਤੇ ਔਰ ਇਹ ਵੀ ਕਿਹਾ ਸੀ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਪਈਆਂ ਨੇ, ਸਾਨੂੰ ਆਪਣੀਆਂ ਸੰਸਥਾਵਾਂ ਮਜ਼ਬੂਤ ਕਰਨ ਦੀ ਲੋੜ ਹੈ, ਸਾਰੇ ਇਕਮੁੱਠ ਹੋਵੋ। ਸ਼੍ਰੋਮਣੀ ਕਮੇਟੀ ਸਾਰੀ ਸਰਮੌਰ ਸੰਸਥਾ ਹੈ, ਜੇ ਇਹ ਨਾ ਹੁੰਦੀ ਤਾਂ ਅੱਜ ਮੈਂ ਇੱਥੇ ਨਾ ਹੁੰਦਾ। ਮੈਂ ਬੇਨਤੀ ਕਰਦਾ ਦੁਸ਼ਮਣ ਤੋਂ ਬਚੋ, ਦੁਸ਼ਮਣ ਆਦ੍ਰਿਸ਼ ਹੈ, ਸਾਡੇ ਵਿੱਚ ਕਿਤੇ ਬੈਠਾ ਹੈ। ਇਸ ਲਈ ਮੈਂ ਅਪੀਲ ਕਰਦਾ ਸਾਡੀਆਂ ਸੰਸਥਾਵਾਂ ਸ਼੍ਰੋਮਣੀ ਕਮੇਟੀ ਨੂੰ ਤਾਕਤਵਰ ਬਣਾਓ, ਤਾਂ ਹੀ ਅਸੀਂ ਸੁਰੱਖਿਅਤ ਰਹਾਂਗੇ। ਇਹ balwant singh rajoana ਦੇ ਸ਼ਬਦ ਨੇ। ਹੁਣ balwant singh rajoana ਦੀ ਉਮਰ ਇਸ ਵਕਤ ਸਤਵੰਜਾ ਸਾਲ ਹੋ ਚੁੱਕੀ ਹੈ। ਉਹ ਜ਼ਿਲ੍ਹਾ ਲੁਧਿਆਣਾ ਦੇ ਰਾਏਕੋਟ ਦੇ ਪਿੰਡ ਰਾਜੋਆਣਾ ਕਲਾਂ ਦੇ ਨੇ। ਤੇਈ ਅਗਸਤ ਉੱਨੀ ਸੌ ਸਤਾਹਠ ਨੂੰ ਉਹ ਜਨਮੇ ਸਨ। ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਵੀ ਰਹਿ ਚੁੱਕੇ ਸੀ। ਜਦੋਂ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕੀਤਾ ਜਾਣਾ ਸੀ, ਕਿਉਂਕਿ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਸਨ ਉਹਨਾਂ ਦਿਨਾਂ ਦੇ ਵਿੱਚ, ਇਲਜ਼ਾਮ ਲੱਗਦੇ ਨੇ ਕਿ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਜ਼ੁਲਮ ਦੀ ਅੱਤ ਹੋ ਚੁੱਕੀ ਸੀ, ਜਿਸ ਦਾ ਬਦਲਾ ਲੈਣ ਦੀ ਖਾਤਰ balwant singh rajoana ਨੇ ਵੀ ਉਸ ਵਿੱਚ ਭੂਮਿਕਾ ਨਿਭਾਈ ਔਰ ਅਦਾਲਤ ਵਿੱਚ ਦਿੱਤੇ ਬਿਆਨਾਂ ਮੁਤਾਬਕ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਤੇ ਫਿਰ ਇੰਦਰਾ ਗਾਂਧੀ ਕਤਲ ਤੋਂ ਬਾਅਦ ਹੋਏ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਕਾਰਨ ਨਿਰਾਸ਼ ਹੋ ਕੇ ਖਾਲਿਸਤਾਨ ਲਹਿਰ ਦੇ ਨਾਲ ਜੁੜ ਗਏ ਜਾਂ ਗਰਮ ਖਿਆਲੀ ਬਣ ਗਏ। ਅਦਾਲਤ ਵਿੱਚ ਦਿੱਤੇ ਹਲਫੀਆ ਬਿਆਨ ਵਿੱਚ ਰਾਜੋਆਣਾ ਨੇ ਸਾਫ਼ ਕਿਹਾ ਸੀ ਕਿ ਉਹ ਬੇਅੰਤ ਸਿੰਘ ਕਤਲ ਕਾਂਡ ਵਿੱਚ ਸ਼ਾਮਲ ਨੇ। ਜਾਂਚ ਏਜੰਸੀਆਂ ਨੇ ਵੀ ਦਾਅਵਾ ਕੀਤਾ ਸੀ ਕਿ ਰਾਜੋਆਣਾ ਮਨੁੱਖੀ ਬੰਬ ਬਣੇ ਦਿਲਾਵਰ ਸਿੰਘ ਦੇ ਪਿੱਛੇ ਸਨ। ਜੇਕਰ ਉਹ ਕਾਮਯਾਬ ਨਾ ਹੁੰਦਾ ਦਿਲਾਵਰ ਸਿੰਘ, ਤਾਂ ਫਿਰ ਰਾਜੋਆਣਾ ਨੇ ਮਨੁੱਖੀ ਬੰਬ ਵਜੋਂ ਹਮਲਾ ਕਰਨਾ ਸੀ। ਰਾਜੋਆਣਾ ਨੂੰ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਫਾਂਸੀ ਦਿੱਤੀ ਜਾਣੀ ਸੀ, ਪਰ ਮਨੁੱਖੀ ਅਧਿਕਾਰ ਤੇ ਸਿਆਸੀ ਜਥੇਬੰਦੀਆਂ ਦੇ ਵਿਰੋਧ ਕਾਰਨ ਅਣਮਿੱਥੇ ਸਮੇਂ ਲਈ ਟਾਲ ਦਿੱਤੀ ਗਈ ਸੀ। ਜਾਂਚ ਏਜੰਸੀਆਂ ਦੇ ਇਸ ਦਾਅਵੇ ਨੂੰ ਰਾਜੋਆਣੇ ਦੀ ਭੈਣ ਕਮਲਦੀਪ ਕੌਰ ਰੱਦ ਵੀ ਕਰਦੇ ਨੇ, ਪਰ ਰਾਜੋਆਣਾ ਨੇ ਆਪਣਾ ਦੋਸ਼ ਕਬੂਲਦਿਆਂ ਕੇਸ ਦੀ ਪੈਰਵਾਈ ਤੋਂ ਇਨਕਾਰ ਕਰ ਦਿੱਤਾ ਸੀ, ਪਰ ਬਾਅਦ ਵਿੱਚ ਫਿਰ ਅਪੀਲ ਪਾਈ ਜਾਂਦੀ ਹੈ।
ਹਾਲਾਂਕਿ ਰਾਜੋਆਣਾ ਨੂੰ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਬੇਅੰਤ ਸਿੰਘ ਮਾਮਲੇ ਵਿੱਚ ਇੱਕ ਅਗਸਤ ਦੋ ਹਜ਼ਾਰ ਸੱਤ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ। ਇਸ ਤੋਂ ਬਾਅਦ ਰਾਜੋਆਣਾ ਨੇ ਹਾਈ ਕੋਰਟ ਵਿੱਚ ਅਪੀਲ ਕਰਨ ਤੋਂ ਇਨਕਾਰ ਇਹ ਕਹਿ ਕੇ ਕਰ ਦਿੱਤਾ ਸੀ ਕਿ ਉਹਨਾਂ ਨੂੰ ਭਾਰਤੀ ਨਿਆਂ ਪ੍ਰਣਾਲੀ ਦੇ ਵਿੱਚ ਭਰੋਸਾ ਨਹੀਂ ਹੈ। ਪਰ ਬਾਅਦ ਵਿੱਚ ਸਮਾਂ ਬਦਲਦਾ ਗਿਆ, ਹਾਲਾਤ ਬਦਲਦੇ ਗਏ, ਤਾਂ ਹੁਣ ਉਹਨਾਂ ਵੱਲੋਂ ਇੱਕ ਜਿਹੜੀ ਹੈ ਅਰਜ਼ੀ ਲਾਈ ਵੀ ਗਈ ਹੈ, ਜਿਸ ਨੂੰ ਵਾਪਸ ਲੈਣ ਦੇ ਫੈਸਲੇ ਉੱਤੇ ਐਸਜੀਪੀਸੀ ਨੇ ਵੀ ਕਿਹਾ ਕਿ ਵਾਪਸ ਨਹੀਂ ਲਈ ਜਾਏਗੀ। ਹਾਲਾਂਕਿ ਐਸਜੀਪੀਸੀ ਸਹਿਯੋਗ ਕਰੇਗੀ Balwant Singh Rajoana ਦਾ ਔਰ ਉਹਨਾਂ ਨੂੰ ਦੇ ਕੇਸ ਨੂੰ ਲੜਨ ਦੇ ਲਈ, ਉਹਨਾਂ ਦੀ ਰਿਹਾਈ ਕਰਵਾਉਣ ਦੇ ਲਈ, ਕਿਉਂਕਿ ਉਹ ਸਜ਼ਾ ਪੂਰੀ ਕਰ ਚੁੱਕੇ ਨੇ, ਇਸ ਦੇ ਲਈ ਕੇਸ ਲੜੇ ਜਾਣਗੇ। ਥੋੜੇ ਸਮਾਂ ਪਹਿਲਾਂ ਇਹ ਐਸਜੀਪੀਸੀ ਨੇ Balwant Singh Rajoana ਦੇ ਬਾਰੇ ਵਿਚਾਰ ਗੋਸ਼ਟੀਆਂ ਕੀਤੀਆਂ ਨੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ, ਲੀਡਰਸ਼ਿਪ ਦੇ ਵਿੱਚ ਇਹ ਚਰਚਾ ਹੋਈ ਹੈ ਜ਼ੋਰਾਂ ਦੇ ਉੱਤੇ ਕਿ Balwant Singh Rajoana ਨੂੰ ਜੇਲ੍ਹ ਦੇ ਵਿੱਚ ਰਹਿੰਦੇ ਹੀ ਜਥੇਦਾਰ ਨਿਯੁਕਤ ਕਰ ਦਿੱਤਾ ਜਾਣਾ ਚਾਹੀਦਾ। ਹੁਣ ਦੇਖਦੇ ਹਾਂ ਫੈਸਲਾ ਲਾਗੂ ਕਦੋਂ ਹੁੰਦਾ ਹੈ। ਇਸ ਫੈਸਲੇ ਦੇ ਉੱਤੇ ਸਭ ਦੀਆਂ ਨਜ਼ਰਾਂ ਹੋਣਗੀਆਂ, ਪਰ ਇਸ ਫੈਸਲੇ ਦੇ ਪ੍ਰਭਾਵ ਕੀ ਪੈਂਦੇ ਨੇ ਜਦੋਂ ਲਾਗੂ ਹੋ ਜਾਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। Balwant Singh Rajoana ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਜੇਕਰ ਕਰ ਦਿੱਤਾ ਜਾਂਦਾ ਹੈ ਤਾਂ ਉਸ ਦੇ ਨਾਲ ਕੀ, ਜਿਵੇਂ ਕਿ Balwant Singh Rajoana ਨੇ ਵੀ ਪਹਿਲਾਂ ਖਦਸ਼ੇ ਕਈ ਥਾਵਾਂ ਪ੍ਰਗਟਾਏ ਨੇ, ਚਿੱਠੀ ਪੱਤਰ ਦੇ ਰਾਹੀਂ ਵੀ, ਆਪਣੇ ਭਾਸ਼ਣ ਦੇ ਜ਼ਰੀਏ ਵੀ, ਕਿ ਸੰਸਥਾਵਾਂ ਸਾਡੀਆਂ ਕਮਜ਼ੋਰ ਹੋ ਗਈਆਂ ਨੇ, ਮਜ਼ਬੂਤ ਕਰਨ ਦੀ ਲੋੜ ਹੈ, ਦੁਸ਼ਮਣ ਸਾਡੇ ਵਿੱਚ ਬੈਠੇ ਹੁੰਦੇ ਨੇ, ਉਹ ਦਿਖਦੇ ਨਹੀਂ, ਆਦ੍ਰਿਸ਼ ਹੁੰਦੇ ਨੇ, ਪਰ ਅਸੀਂ ਉਹਨਾਂ ਤੋਂ ਬਚਣਾ ਕਿਵੇਂ ਹੈ, ਇਸ ਦੇ ਉੱਤੇ ਧਿਆਨ ਕੇਂਦਰਿਤ ਹੋਣਾ ਚਾਹੀਦਾ। ਪਰ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਫੈਸਲੇ ਲੈਂਦੀ ਹੈ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਨੂੰ ਲੈ ਕੇ ਜਾਂ ਉਹਨਾਂ ਨੂੰ ਹਟਾਉਣ ਨੂੰ ਲੈ ਕੇ, ਤਾਂ ਜੇਕਰ ਉਹ ਇੱਕ ਫੈਸਲਾ ਹੋਰ ਅਜਿਹਾ ਲੈ ਲੈਂਦੇ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਵੀ ਸਭ ਕੁਝ ਠੀਕ ਨਹੀਂ ਹੈ, ਤਾਂ ਕੀ Balwant Singh Rajoana ਦੇ ਜਥੇਦਾਰ ਨਿਯੁਕਤ ਹੋ ਜਾਣ ਦੇ ਨਾਲ ਜੋ ਸਭ ਖਿਲਾਰੇ ਪਏ ਹੋਏ ਨੇ ਕੀ ਉਹ ਸਿਮਟ ਜਾਣਗੇ, ਜਾਂ ਹੋਰ ਜਿੰਨੀਆਂ ਵੀ ਦੁਵਿਧਾਵਾਂ ਨੇ, ਜਿੰਨੀ ਵੀ ਦੁਚਿੱਤੀਆਂ ਨੇ, ਕੀ ਉਹ ਉਸ ਦੇ ਉੱਤੇ ਇੱਕ ਮੱਤ ਹੋ ਜਾਣਗੀਆਂ ਧਿਰਾਂ ਵੱਖੋ ਵੱਖਰੀਆਂ ਜਿਹੜੀਆਂ ਖਿੰਡੀਆਂ ਪੁੰਡੀਆਂ ਨੇ? ਔਰ ਜੇਕਰ Balwant Singh Rajoana ਜਥੇਦਾਰ ਦੇ ਤੌਰ ਦੇ ਉੱਤੇ ਨਿਯੁਕਤ ਹੋਣ ਤੋਂ ਬਾਅਦ ਕੁਝ ਫੈਸਲੇ ਲੈਂਦੇ ਨੇ, ਆਦੇਸ਼ ਜਾਰੀ ਕਰਦੇ ਨੇ, ਕਿ ਉਸ ਨੂੰ ਬਾਕੀ ਧਿਰਾਂ ਵੀ ਮੰਨਣ ਨੂੰ ਤਿਆਰ ਹੋਣਗੀਆਂ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜਿਹੜੀ ਸੋਚ ਰਹੀ ਹੈ ਉਹਨਾਂ ਨੂੰ ਜਥੇਦਾਰ ਨਿਯੁਕਤ ਕਰਨ ਦੇ ਲਈ, ਸਿਰਫ ਉਹੀ ਉਹਨਾਂ ਦੀ ਗੱਲ ਮੰਨਣਗੇ? ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇਹ ਖਬਰ ਬਹੁਤ ਵੱਡੀ ਹੈ ਜਿਸ ਦਾ ਪ੍ਰਭਾਵ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਹਲਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। Balwant Singh Rajoana ਨੂੰ ਜਥੇਦਾਰ ਨਿਯੁਕਤ ਕੀਤਾ ਜਾਣਾ ਚਾਹੀਦਾ, ਇਸ ਦੇ ਬਾਰੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਮਨ ਜ਼ਰੂਰ ਬਣਾ ਲਿਆ। ਹੁਣ ਦੇਖਦੇ ਹਾਂ ਇਹ ਫੈਸਲਾ ਲਾਗੂ ਕਦੋਂ ਹੁੰਦਾ ਤੇ ਇਸ ਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਫੈਸਲੇ ਬਾਰੇ ਕੀ ਸੋਚਦੀ ਹੈ ਤੇ ਕੀ ਅਗਲੇਰੇ ਫੈਸਲੇ ਲੈਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।